ਸਰ, ਜਿਹੜਾ ਅੰਮ੍ਰਿਤਸਰ ਵਿੱਚ ਮੂਰਤੀ ਨੂੰ ਖੰਡਿਤ ਕੀਤਾ ਗਿਆ ਤੇ ਐਸੀ ਭਾਈਚਾਰੇ ਨੇ ਬੰਦ ਦੀ ਕਾਲ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਵੀ ਸਮਾਜ ਦੇ ਉੱਤੇ ਕੋਈ ਭਾਰੀ ਪਈ ਆ, ਸਾਡਾ ਸਮਾਜ ਇੱਕ ਹੱਥ ਇਕਜੁੱਟ ਹੋ ਕੇ ਸਾਰਿਆਂ ਦਾ ਵਿਰੋਧ ਕਰਦਾ। ਅੱਜ ਸਾਡੇ ਸਮਾਜ ਤੇ ਫੇਰ ਇੱਕ ਵਾਰੀ ਭਾਰੀ ਪਈ ਆ। ਸਾਡੇ ਪੂਜਣਯੋਗ ਆ, ਸਾਡੇ ਸੰਵਿਧਾਨ ਨਿਰਮਾਤਾ ਹੈਗੇ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੀ ਜਿਹੜੀ ਮੂਰਤੀ ਆ ਉਹਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ, ਤੋੜਨੇ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹਦਾ ਡਟ ਕੇ ਵਿਰੋਧ ਕਰਨ ਲਈ ਅੱਜ ਸਾਰਾ ਸਮਾਜ ਇੱਥੇ ਇਕੱਠਾ ਹੋਇਆ ਤੇ ਆਸ ਕਰਦੇ ਹਾਂ ਵੀ ਸਾਡਾ ਜਿਹੜਾ ਸਮਾਜ ਆ ਇਹ ਜਿੱਤ ਹਾਸਲ ਕਰੂਗਾ, ਉਹਨਾਂ ਨੂੰ ਡਿਬਰੂਗੜ੍ਹ ਤੱਕ ਪਹੁੰਚਦਾ ਜ਼ਰੂਰ ਕਰਨਗੇ।
ਇਹ ਦੋਸ਼ੀ ਨੂੰ ਫੜ ਲਿੱਤਾ ਗਿਆ, ਸਜ਼ਾ ਕਿਹੋ ਜਿਹੀ ਚਾਹੁੰਦੇ ਹੋ ਤੁਸੀਂ?
ਦੇਖੋ, ਸਜ਼ਾ ਦੋਸ਼ੀ ਫੜ ਲੈਂਦੇ, ਫੜ ਕੇ ਫਿਰ ਛੱਡ ਦਿੰਦੇ ਆ। ਸਾਡਾ ਜਿਹੜਾ ਸਮਾਜ ਆ ਅੱਜ ਸਾਰਾ ਇਕਜੁੱਟ ਹੋ ਕੇ ਆਪਣੇ ਸਮਾਜ ਦੀ ਰਾਖੀ ਕਰਨੀ ਜਾਣਦਾ ਆ। ਇਹ ਉਹਨਾਂ ਨੂੰ ਡਿਬਰੂਗੜ੍ਹ ਤੱਕ ਜ਼ਰੂਰ ਪਹੁੰਚਦਾ ਕਰੂਗਾ।
ਤੁਹਾਨੂੰ ਲੱਗਦਾ ਕਿ ਇਹਦੇ ਪਿੱਛੇ ਕੋਈ ਹੋਰ ਵੀ ਤਾਕਤਾਂ ਦਾ ਹੱਥ ਹੋ ਸਕਦਾ?
ਇਹਦੇ ਪਿੱਛੇ ਤਾਕਤਾਂ ਹੁੰਦੀਆਂ ਜੀ, ਇਕੱਲਾ ਬੰਦੇ ਦੀ ਹਿੰਮਤ ਨਹੀਂ ਪੈਂਦੀ ਕਿਸੇ ਦੀ ਫੋਟੋ ਨੂੰ ਵੀ ਛੇੜਨੇ ਦੀ। ਉਹ ਐਡੀ ਵੱਡੀ ਜਿਹੜੀ ਮੂਰਤੀ ਹੈਗੀ ਆ, ਉਹਦੇ ਉੱਤੇ ਪੌੜੀ ਲਾ ਕੇ ਚੜ੍ਹਦਾ, ਉਹਦੇ ਪਿੱਛੇ ਕਿਤੇ ਨਾ ਕਿਤੇ ਸਾਜ਼ਿਸ਼ ਹੈਗੀ ਆ, ਕਿਸੇ ਦਾ ਹੱਥ ਹੈਗਾ ਆ ਤੇ ਉਹਦਾ ਜਵਾਬ ਜਿਹੜਾ ਆ ਅਸੀਂ ਇਕੱਠੇ ਹੋ ਕੇ ਦਿੰਦੇ ਪਏ ਆ ਔਰ ਇੰਨਾ ਚਿਰ ਇਦਾਂ ਹੀ ਰਹੂਗਾ ਜਿੰਨਾ ਚਿਰ ਉਹ ਡਿਬਰੂਗੜ੍ਹ ਨਹੀਂ ਜਾਣਗੇ।
ਜਿਹੜੇ ਲੋਕ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਹੋ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਸੇਜ ਇੱਥੋਂ ਹੀ ਚਲੇ ਜਾਣਾ, ਅੱਗੇ ਤੋਂ ਜਿਹੜਾ ਵੀ ਕੋਈ ਜਾਊਗਾ ਉਹ ਸੋਚ ਸਮਝ ਕੇ ਸਾਡੇ ਸਮਾਜ ਦੇ ਪ੍ਰਤੀ ਕੋਈ ਗਲਤ ਹਰਕਤ ਕਰੂਗਾ, ਉਹਨੂੰ ਇੱਥੋਂ ਹੀ ਜਵਾਬ ਮਿਲ ਜਾਣਾ। ਇੰਨੀ ਸਜ਼ਾ ਵੱਡੀ ਦਵਾ ਦਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਇਤਿਹਾਸ ਬਣ ਜਾਊਗਾ।
ਜੈ ਭੀਮ ਜੀ, ਜੈ ਭਾਰਤ, ਜੈ ਸੰਵਿਧਾਨ। ਅੱਜ ਜੋ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇਹ ਬੜੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਇੱਥੇ ਆਏ ਹਾਂ, ਜੋ ਕਿ ਸਾਡੇ ਦਿਲਾਂ ਨੂੰ ਠੇਸ ਪਹੁੰਚਾਈ ਗਈ ਹੈ। ਦਰਬਾਰ ਸਾਹਿਬ ਜਿੱਥੇ ਅਸੀਂ ਨਤਮਸਤਕ ਹੋਣ ਜਾਂਦੇ ਹਾਂ, ਬੜੇ ਫਕਰ ਵਾਲੀ ਗੱਲ ਸੀ ਸਾਡੇ ਲਈ ਕਿ ਉੱਥੇ ਸਾਡੇ ਬਾਬਾ ਸਾਹਿਬ ਜੀ ਦਾ ਜੋ ਸਟੈਚੂ ਬਣਿਆ ਹੈ, ਅਸੀਂ ਉਹਨਾਂ ਨੂੰ ਨਮਸਕਾਰ ਕਰਕੇ, ਸਲੂਟ ਕਰਕੇ ਅੱਗੇ ਲੰਘਦੇ ਹਾਂ। ਤੇ ਜੋ ਕਿ ਸ਼ਰਾਰਤੀ ਅਨਸਰਾਂ ਕੋ ਇੱਕ ਗੱਲ ਖਟਕਦੀ ਸੀ ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਕੋ ਇਹ ਬਰਦਾਸ਼ਤ ਨਹੀਂ ਹੋਇਆ ਕਿ ਜੋ ਬਾਬਾ ਸਾਹਿਬ ਦਾ ਸਟੈਚੂ ਹੈ ਕਿ ਦਰਬਾਰ ਸਾਹਿਬ ਦੇ ਅੰਦਰ ਜੋ ਲੱਗਿਆ ਹੋਇਆ ਹੈ, ਉੱਥੇ ਅਸੀਂ ਨਤਮਸਤਕ ਹੋ ਕੇ ਨਮਸਕਾਰ ਕਰਕੇ ਬਾਬਾ ਸਾਹਿਬ ਜੀ ਨੂੰ ਅੰਦਰ ਦਰਬਾਰ ਸਾਹਿਬ ਦੇ ਜਾਂਦੇ ਹਾਂ। ਉਹਨਾਂ ਨੇ 26 ਜਨਵਰੀ ਨੂੰ, ਜਿਸ ਦਿਨ ਸਾਡਾ ਸੰਵਿਧਾਨ ਦਿਵਸ ਸੀਗਾ, ਉਸੇ ਦਿਨ ਇਹ ਸ਼ਰਾਰਤੀ ਅਨਸਰਾਂ ਨੇ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਿਆ ਹੈ, ਜੋ ਕਿ ਸਾਡਾ ਸੰਵਿਧਾਨ ਸੀ, ਉਹਨੂੰ ਅੱਗ ਲਗਾਈ ਗਈ ਹੈ, ਜੋ ਕਿ ਅਸੀਂ ਕਦਾਪੀ ਬਰਦਾਸ਼ਤ ਨਹੀਂ ਕਰਾਂਗੇ।
ਜਿੰਨੀ ਵਾਰੀ ਵੀ ਇਹ ਸ਼ਰਾਰਤੀ ਅਨਸਰ ਉੱਠਣਗੇ, ਓਨੀ ਵਾਰੀ ਅਸੀਂ ਆਵਾਜ਼ ਉਠਾਵਾਂਗੇ, ਇਹਨਾਂ ਦੇ ਖਿਲਾਫ ਉਠਾਵਾਂਗੇ, ਇਹਨਾਂ ਨੂੰ ਸਜ਼ਾ ਦਿਵਾਵਾਂਗੇ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜੋ ਵੀ ਸ਼ਰਾਰਤੀ ਅਨਸਰ ਹੈ ਜਾਂ ਪਿੱਛੇ ਜਿਹੜੀਆਂ ਵੀ ਸਰਕਾਰਾਂ ਹਨ ਜਾਂ ਕੋਈ ਵੀ ਇਹ ਜਾਣਬੁੱਝ ਕੇ ਕਰਵਾ ਰਿਹਾ ਹੈ, ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਜੋ ਕਿ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਬਾਬਾ ਸਾਹਿਬ ਦੀ ਸੰਵਿਧਾਨ ਦੇ ਨਾਲ ਕੋਈ ਛੇੜਖਾਨੀ ਕਰੇ ਜਾਂ ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਖਾਨੀ ਕੀਤੀ ਜਾਵੇ। ਜੈ ਭੀਮ, ਜੈ ਭਾਰਤ।
ਹਾਂਜੀ ਭਾਜੀ, ਇਹ ਦਰਬਾਰ ਸਾਹਿਬ ਵਿਖੇ ਅੰਬੇਦਕਰ ਜੀ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਘਟਨਾ ਕਰਕੇ ਹੀ ਸਾਰਾ ਐਸੀ ਸਮਾਜ ਜੋ ਅੱਜ ਦੇ ਦਿਨ ਰੋਡਾਂ ਤੇ ਆ। ਅਸੀਂ ਸਾਰਾ ਸਮਾਜ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਉਸ ਤੇ ਸਖਤ ਤੋਂ ਸਖਤ ਕਾਰਵਾਈ, NSA ਲਾਈ ਜਾਵੇ।
ਤੇ ਇਹੋ ਜਿਹੇ ਦੋਸ਼ੀਆਂ ਨੂੰ ਵੀ, ਜਿਹੜਾ ਬੰਦਾ ਇਹੋ ਜਿਹਾ ਹੋਰ ਕੋਈ ਘਟਨਾ ਨੂੰ ਅੰਜਾਮ ਨਾ ਦੇ ਸਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮਾੜੇ ਅਨਸਰਾਂ ਨੂੰ?
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਕੋਈ ਇੱਦਾਂ ਦਾ ਘਿਨਾਉਣਾ ਕੰਮ ਕਰਦਾ, ਉਸ ਦਾ ਮੌਕੇ ਤੇ ਹੀ ਸੋਧਾ ਲਾ ਦੇਣਾ ਚਾਹੀਦਾ। ਹਾਂਜੀ।